ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਲਓ ਜੀ, ਛੱਡਤਾ ਅੱਜ, ਬੱਚੇ ਵੀ ਛੱਡਾਂਗੇ ਜਿਹੜੇ ਡਿੱਗ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਤੇ ਲਓ ਬਾਈ ਜੀ, ਕਰਤੀ ਹੈ ਵੀਡੀਓ ਸਟਾਰਟਿੰਗ ਤੇ ਛੱਡਤਾ ਇੱਕ ਤਾਂ। ਤੇ ਲਓ ਬਾਈ ਮਿੱਤਰੋ, 2 ਕਿੱਲੇ ਆਪਣੇ ਰੇਹ ਪਾਉਣ ਵਾਲੇ ਰਹਿੰਦੇ ਤੇ ਰੇਹ ਦੀ ਕਰਦੇ ਆ ਤਿਆਰੀ। ਡੋਰ ਵਾਲਾ ਕਬੂਤਰ ਉੱਤੇ ਬੰਨ੍ਹਿਆ ਪਿਆ, ਉਹਨੂੰ ਲਾਹੁਣੇ ਆ, ਕਿਉਂਕਿ ਆਪਣਾ ਇੱਕ ਲਾਲ ਪੂੰਝੇ ਵਾਲਾ ਜਿਹੜਾ ਬੱਚਾ ਸੀ ਅੱਜ ਫੇਰ ਛੱਡ ਬੈਠੇ। ਤੇ ਬਾਈ ਇੱਕ ਆਪਾਂ ਤੋਂ ਗਲਤੀ ਹੋ ਗਈ, ਰਾਤ ਬਦਾਮ ਭਿਉਣੇ ਭੁੱਲ ਗਏ ਬਾਈ, ਪਤਾ ਵੀ ਲੇਟ ਲੱਗਿਆ, ਨਹੀਂ ਤਾਂ ਚਲੋ ਕੋਈ ਗੱਲ ਨਹੀਂ। ਲੋ ਬਾਈ, ਬੱਚੇ 9 ਪਰ 9 ਆ, ਠੀਕ ਆ, ਮਾਲਕ ਦੀ ਮਿਹਰ ਨਾਲ ਆ ਵੀ ਸੈੱਟ ਆ ਤੇ ਸਹੀ ਆ ਬੱਚੇ। ਲਓ ਜੀ ਬਾਈ ਜੀ, ਆਹ ਬੱਚਾ ਵੀ ਠੀਕ ਆ। ਤੇ ਲੋ ਬਾਈ, ਜੋਤ ਪਾਈ ਜਾਂਦਾ ਦਾਣਿਆਂ, ਪਾਣੀ ਬਾਹਰ ਕੱਢ ਦੀ। ਤੇ ਇੱਕ ਜੋੜੀ ਬਾਈ ਆਪਾਂ ਜਾਲੀ 'ਚ ਹੀ ਛੱਡਤੀ, ਕਿਉਂਕਿ ਲੋ ਬਾਈ ਆਹ ਦਾਣੇ ਖਾਈ ਜਾਂਦੇ ਆ। ਤੇ ਇਹਨਾਂ ਨੂੰ ਦਾਣਾ ਪਾਣੀ ਪਾਤਾ, ਕੁਛ ਜ਼ਿਆਦੇ ਆ ਬੱਚੇ ਇਹਦੇ 'ਚ, ਮਗਰੋਂ ਚੁਗ ਲੈਣਗੇ। ਤੇ ਆ ਲਾ ਦੇ ਤਾਂ ਪਤਾ ਟੋਕਰੇ ਥੱਲੇ। ਤੇ ਉਹ ਡੋਰ ਵਾਲਾ ਛਤਰੀ ਤੇ ਬੱਧਾ ਪਿਆ, ਲਾਲ ਪੂੰਝੇ ਵਾਲਾ ਫੇਰ ਬਾਹਰ ਅੱਜ ਕਲੋਲ ਹੀ ਹੋ ਗਈ, ਛੱਡਣ ਸਾਰ ਹੀ ਤਿੱਤਰ ਹੋ ਗਿਆ। ਤੇ ਇੱਕ ਆਪਣਾ ਬੱਚਾ ਬਾਈ ਜੀ, ਇੱਕ ਬੱਚਾ ਆਪਣਾ ਜਾ ਵੜਿਆ ਕੌਣੀ ਪਿੰਡ, ਕੌਣੀ ਪਿੰਡ ਉੱਡ ਗਿਆ। ਚੱਲ ਉਹਨੂੰ ਦਾਣੇ ਪਾ ਲੈਣ ਦੇ ਫਿਰ ਬਾਈ। ਆਹ ਜੋੜੀਆਂ 'ਚ ਬਾਈ ਇੱਕ ਨੇ ਆਂਡੇ ਲਾਏ ਆ ਹਜੇ, ਦੋ ਆਲ੍ਹਣੇ ਬਣਾਈ ਜਾਂਦੇ, ਇੱਕ ਆਲ੍ਹਣਾ ਬਣਾਈ ਜਾਂਦੇ, ਇੱਕ ਆਹ ਬਣਾਈ ਜਾਂਦਾ। ਤੇ ਇਹਨੇ ਆਂਡਾ ਲਾ ਲਿਆ, ਦੂਜਾ ਵੀ ਲਾ ਲਿਆ ਬਾਈ। ਤੇ ਇਹਨਾਂ 'ਚ ਮਿੱਟੀ ਥੋੜ੍ਹੀ ਜ਼ਿਆਦਾ ਪੈ ਗਈ। ਤੇ ਮਿੱਤਰੋ, ਕੱਲ੍ਹ 2 ਕਿੱਲੇ ਬਾਈ ਰਹਿ ਗਏ ਸੀ ਖਿਲਾਰਨ ਵਾਲੇ, ਅੱਜ ਉਹ ਖਿਲਾਰਨ ਲੱਗੇ। ਤੇ ਬਾਈ ਅੱਜ ਗੁਲਾਬੀ ਪੂੰਝੇ ਵਾਲਾ ਫੇਰ ਛੱਡਿਆ ਸੀਗਾ ਤੇ ਉਹ ਇੱਥੇ ਫਿਰਦਾ ਸੀਗਾ, ਆ ਗਿਆ ਤਾਂ ਮੇਰੀ ਨਿਗਾਹ 'ਚ ਵਿਖਾ ਦੇਣਾ, ਪਤਾ ਨਹੀਂ ਫੇਰ ਉੱਧਰ ਹੀ ਭੱਜ ਗਿਆ ਜਿੱਧਰ ਡਿੱਗਦਾ ਡੁੱਗਦਾ। ਤੇ ਬਾਈ ਰੇਹ ਪਾਉਣ ਚੱਲਦੇ ਹਾਂ, ਹੋ ਜਾਂਦਾ ਬਾਈ, ਮੁੜਿਆ ਤਾਂ ਲੱਗ ਜੂ ਪਤਾ, ਨਹੀਂ ਮੁੜਿਆ ਲੰਘ ਗਿਆ ਉੱਧਰ ਹੀ। ਇਹ ਉਹ ਆ ਗਿਆ ਤੇ ਆਹ ਆਉਂਦਾ, ਆਹ ਮੁੜ ਪਿਆ। ਸੂਰਜ ਆ ਮੂਹਰੋਂ, ਸੂਰਜ ਵੱਜਦਾ ਪਤਾ ਹੀ ਨਹੀਂ ਲੱਗਦਾ ਵੀ ਆਉਂਦਾ ਕਿ ਨਹੀਂ ਆਉਂਦਾ। ਮੁੜ ਤਾਂ ਪਿਆ ਠੀਕ ਆ, ਆ ਗਿਆ, ਉੱਚਾ ਆ ਗਿਆ, ਆ ਜਾਂਦਾ, ਆ ਜਾਂਦਾ।
ਆ ਜਾਂਦਾ, ਬਹਿ ਜੂਗਾ ਬਾਈ, ਆਪਾਂ ਚੱਲਦੇ ਆ ਰੇਹ ਪਾਉਣ। ਲਓ ਬਾਈ ਜੀ, ਜਿਹੜੀ ਰੇਹ ਪਾਉਣ ਵਾਲੀ ਰਹਿੰਦੀ ਸੀ ਉਹ ਪਾਉਣ ਲੱਗ ਪਏ। 2 ਕਿੱਲੇ ਵਾਹਣ ਰਹਿੰਦਾ ਸੀਗਾ। ਤੇ ਆ ਕੈਮਰਾਮੈਨ ਮੇਰਾ ਤੇ ਇੱਥੇ ਖੜ ਗਈ ਆ ਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਈ ਮਿੱਤਰੋ, ਆਪਾਂ ਘਰੋਂ ਕਬੂਤਰ ਕਬਾਤਰ ਬਹਾ ਕੇ ਬਾਈ, ਕਬੂਤਰ ਆਪਣੇ ਬੱਚਾ ਆਪਣਾ ਆ ਗਿਆ ਬਾਈ, ਤੇ ਬੱਚਾ ਆ ਗਿਆ ਤੇ ਬਹਾ ਕੇ ਬੱਚਾ ਤੇ ਹੁਣ ਚੱਲੇ ਮੱਲਣ ਤੇ ਆ ਕੇ ਕਰਾਂਗੇ ਵਲੌਗ ਦੀ ਸਮਾਪਤੀ, ਕਿਉਂਕਿ ਵਲੌਗ ਅੱਜ ਬਈ ਕੋਈ ਖਾਸ ਬਣਿਆ ਨਹੀਂ, ਕਿਉਂਕਿ ਨਵੇਂ ਬੱਚੇ ਛੱਡੇ ਸੀ, ਉਹਨਾਂ 'ਚ ਹੀ ਉਲਝੇ ਰਹੇ। ਲਓ ਬਾਈ ਮਿੱਤਰੋ, ਧੂੰਆਂ ਪਾ ਤੀਆਂ, ਧੂੰਆਂ ਪਾ ਤੀਆਂ ਬਾਈ ਜੀ, ਤੇ ਪਸ਼ੂਆਂ ਨੂੰ ਬੁਰਾ ਹਾਲ ਆ ਬਈ, ਪਸ਼ੂਆਂ ਦਾ ਮੱਛਰ ਬਹੁਤ ਜ਼ਿਆਦੇ ਆ। ਧੂੰਆਂ ਪਾ ਤੀਆਂ, ਰਾਤ ਨੂੰ ਦੋ ਤਿੰਨ ਵਾਰੀ ਉਹ ਕਰਨਾ ਪੈਂਦਾ। ਤੇ ਲਓ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਾਲ 'ਚ ਛਤਰੀਆਂ ਲਾ ਦਿਓ।